ਬਹੁਤ ਜ਼ਿਆਦਾ ਪਿਆਰ ਸਤਿਕਾਰ ਕਰਦੀ, ਦਿਲੋਂ ਕਰਦੀ ਆ, ਕਿਉਂਕਿ ਕਈ CM ਇੱਥੇ ਬਣਦੇ ਰਹੇ, ਗੱਲਾਂ ਨਾਲ ਕੜਾਹ ਬਥੇਰੇ ਲੋਕਾਂ ਨੂੰ ਖਵਾਏ ਆ ਤੇ ਜਨਤਾ 2 ਸਾਲਾਂ 'ਚ ਵੇਖ ਲਿਆ ਕਿ ਵਾਕਿਆ ਜੋ CM ਨੇ ਕਿਹਾ ਉਹ ਕੀਤਾ। ਜਿਹੜੇ ਪਿੰਡਾਂ ਦੇ ਕਿਸਾਨ ਆ, ਉਹਨਾਂ ਨੂੰ ਪੁੱਛ ਕੇ ਵੇਖਿਓ, 12 12, 15 15 ਸਾਲ ਹੋ ਗਏ, ਇਹ ਖਾਲ ਨਹਿਰਾਂ ਸਭ ਸੁੱਕ ਗਈਆਂ, ਕਿਤੇ ਪਾਣੀ ਤੁਸੀਂ ਅੱਜ ਤੱਕ ਸੂਇਆਂ 'ਚ ਕਿਤੇ ਵੇਖਿਆ ਨਹੀਂ ਹੋਣਾ। ਹੁਣ ਇਸ ਵੇਲੇ ਵੇਖ ਲਿਓ, ਡਕਾ ਡੱਕ ਭਰੇ ਸੂਏ ਖਾਲ, ਲੋਕਾਂ ਨੇ ਮੋਟਰਾਂ ਬੰਦ ਕੀਤੀਆਂ ਕਿਸਾਨਾਂ ਨੇ, ਨਹਿਰਾਂ ਦੇ ਪਾਣੀ ਜਿਹੜੇ ਆ ਨਾ ਟਿੱਲਿਆਂ ਤੱਕ ਚਾੜ੍ਹ ਦਿੱਤੇ CM ਮਾਨ ਨੇ। ਦੂਜਾ ਨੰਬਰ 42 43 ਹਜ਼ਾਰ ਜੌਬ ਦਿੱਤੀ ਆ ਬੱਚਿਆਂ ਨੂੰ। ਉਹਨਾਂ ਨਹੀਂ ਵੇਖਿਆ ਗਰੀਬ ਅਮੀਰ, ਉਹਨਾਂ ਮੈਰਿਟ ਦੇ ਆਧਾਰ ਤੇ ਜੌਬਾਂ ਦਿੱਤੀਆਂ ਵਾ। ਕਿਤੇ ਕਿਸੇ ਤੋਂ 2 ਰੁਪਈਏ ਨਹੀਂ ਕਿਸੇ ਨੇ ਡਿਮਾਂਡ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। 42,000 ਬੱਚਿਆਂ ਜਿਨ੍ਹਾਂ ਨੂੰ ਜੌਬਾਂ ਮਿਲ ਗਈਆਂ, ਕਿਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੁੱਛ ਕੇ ਵੇਖਿਓ ਵੀ ਤੁਹਾਡਿਆਂ ਬੱਚਿਆਂ ਨੂੰ ਜੌਬਾਂ ਕਿਵੇਂ ਮਿਲ ਗਈਆਂ ਵਾ। ਕਿਸੇ ਨੇ 10 ਰੁਪਈਏ ਦੀ ਡਿਮਾਂਡ ਵੀ ਕੀਤੀ ਹੋਵੇ। ਕਾਬਲੀਅਤ ਵਾਲਿਆਂ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਈ ਕੀਤੀ ਆ, ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਜੌਬਾਂ ਮਿਲ ਗਈਆਂ ਵਾ। ਇਹੋ ਜਿਹੀਆਂ ਸਰਕਾਰਾਂ ਨੂੰ ਲੋਕ ਲਾਇਕ ਕਰਦੇ ਆ। ਪਹਿਲੀਆਂ ਸਰਕਾਰਾਂ ਵੇਲੇ ਬੱਚਾ ਪੜ੍ਹਦਾ ਸੀ ਮਿਹਨਤ ਕਰਕੇ, ਫਿਰ ਵੀ ਉਹ ਤੋਂ 5-7 ਲੱਖ ਰੁਪਏ ਦੀ ਛੋਟੀ ਮੋਟੀ ਜਿੱਡੀ ਜੌਬ ਵੀ ਉਹਦੇ ਮੁਤਾਬਕ ਰਿਸ਼ਵਤ ਮੰਗੀ ਜਾਂਦੀ ਸੀ ਤੇ ਉਹ ਬੱਚਾ ਫਿਰ ਵੀ ਦਿਹਾੜੀਆਂ ਕਰਨ ਲਈ ਮਜਬੂਰ ਹੋ ਜਾਂਦਾ ਸੀ, ਕਿਉਂਕਿ ਬੱਚੇ ਕੋ ਗਰੀਬ ਬੰਦੇ, ਗਰੀਬ ਦੇ ਬੱਚੇ ਕੋ 5-7 ਲੱਖ ਦੇਣ ਜੋਗਾ ਨਹੀਂ ਸੀ ਹੁੰਦਾ ਤੇ ਮੁੜ ਕੇ ਪੜ੍ਹ ਲਿਖ ਕੇ ਵੀ ਦਿਹਾੜੀਆਂ ਕਰਦੇ ਰਹੇ ਲੋਕ, ਮੁੜ ਕੇ ਉਹਨਾਂ ਦੀਆਂ ਉਮਰਾਂ ਓਵਰੇਜ ਹੋ ਗਈਆਂ। ਪਰ ਜਿਹੜੀ ਮਾਨ ਸਰਕਾਰ ਨੇ, ਸ੍ਰੀ ਅਰਵਿੰਦ ਕੇਜਰੀਵਾਲ ਨੇ ਸਰਕਾਰ ਪੰਜਾਬ ਦੇ ਵਿੱਚ ਜਨਤਾ ਨੇ ਪਿਆਰ ਸਤਿਕਾਰ ਕੀਤਾ ਤੇ ਸਰਕਾਰ ਬਣਾਈ ਆ, ਉਹਨਾਂ ਨੇ ਬਿਨਾਂ ਰਿਸ਼ਵਤਾਂ ਤੋਂ, ਸਭ ਤੋਂ ਵੱਡਾ ਕੰਮ ਇਹ ਆ, ਜਿਹੜਿਆਂ ਬੱਚਿਆਂ ਨੇ ਪੜ੍ਹਾਈ ਲਿਖਾਈ ਕੀਤੀ ਆ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਜੌਬਾਂ ਦਿੱਤੀਆਂ ਵਾ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਗਲੀਆਂ ਮੁਹੱਲਿਆਂ 'ਚੋਂ ਪੁੱਛ ਕੇ ਵੇਖੋ ਕਿਵੇਂ ਬੱਚਿਆਂ ਨੂੰ ਜੌਬਾਂ ਮਿਲੀਆਂ। ਇਨਸਾਫ ਦੀ ਲੜਾਈ ਆ ਇਨਸਾਫ ਪਾਰਟੀ ਕਰ ਰਹੀ ਆ, ਕਿਉਂਕਿ ਜੋ ਲੋਕਾਂ ਨੂੰ ਆਸ ਸੀ ਜਨਤਾ ਨੂੰ, ਉਹ ਕਰ ਰਹੀ ਆ। ਫਿਰ ਵੇਖੋ ਹੁਣ ਤੱਕ ਹਸਪੀਟਲਾਂ ਦੇ ਵਿੱਚ ਜਿਹੜੇ ਆਪਣੇ ਸਕੂਲ ਜਿੰਨੇ ਸਰਕਾਰੀ ਦਾਇਰੇ ਸੀ ਵੀ ਬੰਦ ਹੋਣ ਦੇ ਕਿਨਾਰ ਤੇ ਆ ਗਏ ਸੀ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕੀਤਾ ਵਾ ਸਰਕਾਰ ਨੇ। ਇਸ ਕਰਕੇ ਚੰਗੇ ਚੰਗੇ ਜਿਹੜੇ ਜਨਤਾ ਦੇ ਪਬਲਿਕ ਦੇ ਹਿੱਤ ਦੇ ਕਰਨ ਵਾਲੇ ਕੰਮ ਆ, ਰਾਤ ਦਿਨ ਮਾਨ ਸਰਕਾਰ, ਪੰਜਾਬ ਸਰਕਾਰ ਲੱਗੀ ਹੋਈ ਆ। ਇਸ ਕਰਕੇ ਪੰਜਾਬ ਦੀ ਜਨਤਾ ਜਾਣਦੀ ਆ, ਬਹੁਤ ਸੂਝਵਾਨ ਵਾ। ਜਿਹੜੇ ਇੱਥੇ ਕੋਈ ਵੀ ਬੰਦਾ ਕੋਈ ਪੰਥਕ ਪਾਰਟੀ ਦਾ ਨਾਂ ਲੈ ਕੇ ਕਿ ਪੰਥਕ ਅਸੀਂ, ਉਹ ਇਲੈਕਸ਼ਨਾਂ ਲੜਦੇ ਆ, ਪਰ ਨਹੀਂ, ਪੰਥਕ ਸਾਰਾ ਪੰਜਾਬ ਆ। ਪੰਥਕ ਕੋਈ ਇੱਕ ਆਦਮੀ ਨਹੀਂ ਹੋ ਸਕਦਾ। ਪੰਥਕ ਆਦਮੀ, ਪੰਥ ਉਹਨੂੰ ਕਿਹਾ ਜਾਂਦਾ ਵਾ, ਪੰਥ ਨਿਰੋਲ ਹੁੰਦਾ ਵਾ, ਉਹ ਇਲੈਕਸ਼ਨਾਂ ਨਹੀਂ ਲੜਦਾ। ਇਸ ਕਰਕੇ ਚਲੋ ਅਸੀਂ ਪੰਜਾਬ ਦੀ ਜਨਤਾ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਬਹੁਤ ਸੂਝਵਾਨ ਜੋ, ਤੁਸੀਂ ਹਰ ਇੱਕ ਦੀ ਦਿਲ ਦੀਆਂ ਨੂੰ ਜਾਣਦੇ ਜੋ। ਜਦੋਂ ਵੀ ਆ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਸੀ, ਸਭ ਤੋਂ ਪਹਿਲਾਂ ਪੰਜਾਬ ਦੀ ਜਨਤਾ ਨੇ ਆਵਾਜ਼ ਉਠਾਈ ਸੀ ਕਿ ਇਹ ਕਾਲੇ ਕਾਨੂੰਨ ਮਾਰੂ ਆ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਪੜ੍ਹੇ ਲਿਖੇ ਅਵੇਅਰ ਆ, ਜਾਣਦੇ ਆ। ਇਸ ਕਰਕੇ ਗੱਲਾਂ 'ਚ ਆਉਣ ਵਾਲੇ ਨਹੀਂ ਇਹ। ਇਹਨਾਂ ਨੇ ਕੋਈ ਨਾ ਅਕਾਲੀ ਦਲ ਪੰਥਕ ਪਾਰਟੀ ਰਹਿ ਗਈ ਆ, ਨਾ ਕੋਈ ਹੋਰ ਅਦਰ ਦਲ ਪੰਥਕ ਪਾਰਟੀ ਆ, ਸਾਰਾ ਪੰਜਾਬ ਪੰਥਕ ਵਾ। ਜੇ ਕੋਈ ਗੱਲ ਕਰੇ ਵੀ ਸਾਡੇ ਪਾਰਟੀ ਆਮ ਦੀ ਕੋਈ ਉਂਗਲ ਕਰੇ ਉੱਤੇ ਗਏ, ਉਹ ਪੰਥਕ ਨਹੀਂ, ਤਾਂ ਦੂਜਿਆਂ ਦੇ BJP ਵਾਲੇ ਕਿਤੇ ਪੰਥਕ ਵਾ? ਜਿਹੜੀ ਕਾਂਗਰਸ ਪਾਰਟੀ ਉਹ ਪੰਥਕ ਵਾ ਕਿਤੇ? ਕੋਈ ਪੰਥਕ ਪਾਰਟੀ ਨਹੀਂ ਕਿ ਦਿੱਲੀਓਂ ਸਾਰੀਆਂ ਪਾਰਟੀਆਂ ਚੱਲਦੀਆਂ ਵਾ। ਪੰਥਕ ਇੱਕ ਸਿਰਫ ਪੰਜਾਬ ਦਾ ਇਲਾਕਾ ਵਾ, ਪੰਜਾਬ ਪੰਥਕ ਵਾ, ਇਹਦੀ ਸੋਚ ਪੰਥਕ ਵਾ। ਇਹਨਾਂ ਨੇ ਆਪਣੇ ਆਪ ਪਹਿਲੀ ਤਰੀਕ ਵਾਲੇ ਦਿਨ ਰਿਜ਼ਲਟ ਦੇ ਦੇਣਾ ਪੰਥਕ ਦਾ, ਪੰਥਕ ਕੀ ਹੁੰਦਾ ਵਾ, ਕਿਉਂਕਿ ਪੰਥ ਵਾਲੇ ਬੰਦੇ ਜਿਹੜੇ ਆ ਉਹ ਇਲੈਕਸ਼ਨਾਂ ਨਹੀਂ ਲੜਦੇ।
ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਾ ਵਾਂ। ਇਸ ਕਰਕੇ ਬਾਹਰੀ ਕਿਉਂ ਆ ਜੀ? ਤੁਸੀਂ ਦੱਸੋ ਵੀ ਮੋਦੀ ਤੁਹਾਡੇ ਇੱਥੋਂ ਪੰਜਾਬ ਦਾ ਜੰਮਿਆ ਵਾ? ਇੰਦਰਾ ਦੀ ਪਾਰਟੀ, ਕਾਂਗਰਸ ਪਾਰਟੀ ਲਾ ਲਓ, ਉਹਨਾਂ ਚੋਂ ਕਿਹੜਾ ਲੀਡਰ ਪੰਜਾਬ ਦਾ ਜੰਮਿਆ ਜੀ? ਤੁਸੀਂ ਦੱਸੋ ਨਾ ਜਵਾਬ, ਤੁਸੀਂ ਪੱਤਰਕਾਰ ਜੋ, ਸਿਆਣੇ ਜੋ, ਜਿੰਨੀਆਂ ਵੱਡੀਆਂ ਪਾਰਟੀਆਂ ਵਾ ਉਹਨਾਂ ਦਾ ਕਿਹੜਾ ਪੰਜਾਬ ਦਾ ਲੀਡਰ ਇੱਥੇ? ਸਿਰਫ ਖੇਤਰੀ ਪਾਰਟੀ ਸਰਦਾਰ ਬਾਦਲ ਸਾਹਿਬ ਨੇ ਬਣਾਈ ਸੀ। ਉਹ ਕੁਝ ਸਮਾਂ ਲੋਕਾਂ ਨੇ ਸਰਕਾਰ ਨੂੰ ਪਿਆਰ ਸਤਿਕਾਰ ਦਿੱਤਾ, ਪੰਜਾਬ ਵਾਲਿਆਂ ਨੇ ਬਹੁਤ ਪਿਆਰ ਸਤਿਕਾਰ, ਬਹੁਤ ਮੌਕੇ ਦਿੱਤੇ, ਪਰ ਉਹ ਪਾਰਟੀ ਜਿਹੜੀ ਪੰਥਕ ਕਹਿ ਕੇ ਬਣੀ ਸੀ, ਉਹਨਾਂ ਨੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਆਵਾਮ ਨੂੰ ਹੋਰ ਦਿਸ਼ਾ ਦਿਖਾ ਦਿੱਤੀ, ਨਸ਼ਿਆਂ ਦੀ ਦਿਖਾ ਦਿੱਤੀ, ਗੈਂਗਸਟਰਾਂ ਦੀ ਦਿਖਾ ਦਿੱਤੀ, ਕਬਜ਼ੇ ਕਰ ਲਓ ਚੰਗੀਆਂ ਪ੍ਰਾਪਰਟੀਆਂ ਦੇ, ਤੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਪਤਾ ਚੱਲ ਗਿਆ ਕਿ ਇਹ ਜਿਹੜੀ ਪੰਥਕ ਪਾਰਟੀ ਕਹਿ ਕੇ ਬਣੀ ਆ, ਇਹ ਪੰਜਾਬ ਨੂੰ ਹੋਰ ਦਿਸ਼ਾ ਵੱਲ ਲੈ ਕੇ ਤੁਰ ਪਈ ਆ, ਤੇ ਲੋਕਾਂ ਉਹਨਾਂ ਨੂੰ ਵੀ ਸ਼ੀਸ਼ਾ ਵਿਖਾ ਦਿੱਤਾ ਵਾ। ਇਸ ਕਰਕੇ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਪੰਥਕ ਪਾਰਟੀ ਕੋਈ ਨਹੀਂ ਹੈਗੀ, ਸਾਰੀਆਂ ਇਹ ਆਪੋ ਆਪਣੀ ਰੋਟੀਆਂ ਸੇਕਣ ਵਾਲੀਆਂ ਪਾਰਟੀਆਂ ਵਾ। ਇਸ ਕਰਕੇ ਸਿਆਸਤ ਕਰਨਾ ਹਰ ਕਿਸੇ ਦਾ ਹੱਕ ਵਾ, ਪਰ ਪੰਥ ਦੇ ਨਾਂ ਤੇ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ।
ਕੀ ਲੱਗਦਾ ਕਿੰਨੀ ਕੁ ਲੀਡ ਨਾਲ ਆਮ ਆਦਮੀ
2 ਸਾਲ ਦੇ ਸਮੇਂ ਵਿੱਚ ਨਸ਼ੇ ਨਹੀਂ ਬੰਦ ਹੋਏ ਪਾਰਟੀ ਤੋਂ।
ਵੇਖੋ ਜੀ, ਤੁਸੀਂ ਜਾਣਦੇ ਜੋ ਕਾਂਗਰਸ ਦੇ ਵੇਲੇ ਵੀ ਨਸ਼ੇ ਦਾ ਦੌਰ ਚੱਲਿਆ, ਅਕਾਲੀਆਂ ਵੇਲੇ ਖੂਬ ਸ਼ੁਰੂ ਹੋਇਆ, ਤੇ ਮਾਨ ਸਰਕਾਰ ਦਿਨ ਰਾਤ ਮਿਹਨਤ ਕਰਨ ਡਈ ਆ। 2 ਸਾਲਾਂ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੰਦਾ ਨਸ਼ੇੜੀ ਹੋਵੇ, ਪੰਜ ਜੀ ਰਾਖੀ ਕਰਨ ਵਾਲੇ ਹੋਣ, ਤਾਂ ਵੀ ਚੋਰੀ ਲੁੱਕ ਕੇ ਨਸ਼ਾ ਕਰ ਲੈਂਦਾ। ਤੇ ਮਾਨ ਸਰਕਾਰ ਬੈਠੀ ਕਿਤੇ ਇਸ ਤਰ੍ਹਾਂ ਤੇ ਨਹੀਂ ਕੱਲੇ ਕੱਲੇ ਬੰਦੇ
ਪਰ ਹਲਕਾ ਖਡੂਰ ਸਾਹਿਬ ਦੇ ਲੋਕ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਜਿਹੜਾ ਨਸ਼ੇ ਬੰਦ ਕਰਾ ਦੂਗਾ।
ਉਹ ਵੇਖੋ ਲੋਕਾਂ ਦੀ ਸੋਚ ਵਾ, ਉਹ ਜਿਹੜੇ ਉਹਦੇ ਖਾਸ ਵਾ ਉਹਨਾਂ ਨੇ ਕਹਿਣਾ ਵਾ, ਚਲੋ ਉਹਨਾਂ ਦੀ ਸੋਚ ਨੂੰ ਉਹਨਾਂ ਨੂੰ ਸਲਾਮ। ਬਾਕੀ ਸਹੀ ਰਾਤ ਦਿਨ ਪਾਰਟੀ ਮਿਹਨਤ ਕਰਦੀ ਆ ਪੰਜਾਬ ਨੂੰ ਚੰਗੀ ਦਿਸ਼ਾ ਵਿਖਾਉਣ ਲਈ, ਚੰਗੇ ਬੰਨੇ ਖੜਨ ਵਾਸਤੇ।
ਸੰਧੂ ਸਾਹਿਬ, ਕਿੰਨੀ ਕੁ ਲੀਡ ਨਾਲ ਜਿੱਤਣਗੇ ਲਾਲਜੀਤ ਭੁੱਲਰ?
ਲਾਲਜੀਤ ਭੁੱਲਰ ਘੱਟੋ ਘੱਟ ਲੱਖ ਸਵਾ ਲੱਖ ਵੋਟ ਤੇ ਅਸੀਂ ਆਸ ਰੱਖਦੇ ਹਾਂ, ਕਿਉਂਕਿ ਪੰਜਾਬ ਸਰਕਾਰ ਬਹੁਤ ਜਨਤਾ ਦੇ ਭਲੇ ਦੇ ਕੰਮ ਕੀਤੇ ਆ, ਬਹੁਤ ਰਾਤ ਦਿਨ ਪਾਰਟੀ ਦੇ ਲੀਡਰ ਮਿਹਨਤ ਕਰਨ ਡਏ ਆ। ਅੱਜ ਤੱਕ ਕੋਈ ਸਾਡਾ ਲੀਡਰ ਕੋਈ ਕਰਪਟ ਵਿਖਾ ਦਿਓ ਜੀ, ਇੱਕ ਵਾਰ ਸ਼ੁਰੂਆਤ ਸਰਕਾਰ 'ਚ ਕਰਪਟ ਐ, ਉਸੇ ਨਾਲ ਟੰਗ ਕਰਦੇ ਆ। ਤੇ ਇਸ ਕਰਕੇ ਸਰਕਾਰਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜਿਹੜੀ ਪਬਲਿਕ ਦੇ ਹਿੱਤ ਲਈ ਕੰਮ ਕਰਨ, ਸਭ ਤੋਂ ਵੱਧ ਐਜੂਕੇਸ਼ਨ ਤੇ ਕੰਮ ਕਰਨ, ਜੇ ਐਜੂਕੇਸ਼ਨ ਬੱਚੇ ਕਰਦੇ ਉਹਨਾਂ ਨੂੰ ਜੌਬਾਂ ਦੇਣ। ਇਸ ਕਰਕੇ ਉਹ ਸਰਕਾਰ ਉਸ ਤਰਜ਼ ਤੇ ਕੰਮ ਕਰ ਰਹੀ ਹੈ, ਜਨਤਾ ਪੰਜਾਬ ਦੀ ਖੁਸ਼ ਵਾ। ਬਾਕੀ ਇਹ ਲੋਕਾਂ ਨੇ ਰੌਲਾ ਪਾਉਣਾ ਪਾਈ ਜਾਣਾ ਵਾ। ਐਤਕੀਂ 13 ਦੇ 13 ਸੀਟਾਂ ਹੀ ਜਿੱਤਣ ਵਾਲੇ ਆ।